ਸਿਆਣੇ ਕਹਿੰਦੇ ਘਰ ਤਾਂ ਜ਼ਿੰਦਗੀ 'ਚ ਹਰੇਕ ਬੰਦਾ ਪਾਉਂਦਾ, ਪਰ ਘਰ ਪਾ ਕੇ ਇਹ ਉਹੀ ਬੰਦਾ ਕੰਮ ਕਰਦਾ ਜਿਹਨੂੰ ਗੁਰੂ ਦੇ ਨਾਲ ਪਿਆਰ ਹੁੰਦਾ ਅਤੇ ਜਾਂ ਸਤਿਕਾਰ ਹੁੰਦਾ। ਇਸ ਵਕਤ ਮੈਂ ਤੁਹਾਨੂੰ ਮੋਗੇ ਸ਼ਹਿਰ ਦੇ ਵਿੱਚ ਨਾਨਕਪੁਰੇ ਮੁਹੱਲੇ ਦੇ ਵਿੱਚ ਕੁਛ ਅਜਿਹੇ ਘਰ ਦਿਖਾਉਣੇ ਆ। ਆਹ ਸਾਹਮਣੇ ਆਪਣੀ ਗੱਡੀ ਖੜ੍ਹੀ ਆ ਮਹਾਰਾਜ ਦੀ ਕਿਰਪਾ ਨਾਲ, ਅਤੇ ਤੁਸੀਂ ਦੇਖੋ ਚੰਗੀਆਂ ਕੋਠੀਆਂ ਚਾਰੇ ਪਾਸੇ ਪਈਆਂ ਵੀਆਂ, ਅਤੇ ਮੈਨੂੰ ਲੱਗਦਾ ਨਹੀਂ ਵੀ ਲੱਖਾਂ ਰੁਪਈਆ ਲਾ ਕੇ, ਕਰੋੜਾਂ ਲਾ ਕੇ ਵੀ ਜੋ ਆਹ ਬੰਦੇ ਨੇ ਉੱਪਰ ਲਿਖਤਾ ਨਾ ਕਿ ਜੈ ਬੋਰੇ ਵਾਲੇ ਸੰਤਾਂ ਦੀ ਅਤੇ ਜੈ ਬਾਬੂ ਰਾਮ ਜੀ, ਕਹਿਣ ਤੋਂ ਭਾਵ ਕਿ ਆਪਦੇ ਗੁਰੂ ਦਾ ਸਤਿਕਾਰ ਐਨ ਟੌਪ 'ਤੇ ਕਰਕੇ ਬਹੁਤ ਘੱਟ ਲੋਕ ਲਿਖਦੇ ਆ। ਤੁਹਾਨੂੰ ਮੈਂ ਹੋਰ ਵੀ ਕੋਠੀਆਂ ਦਿਖਾਊਂਗਾ ਆਸੇ-ਪਾਸੇ ਇਹਦੇ ਪੈਰਲਰ, ਬਿਲਕੁਲ ਠੀਕ ਹੈ ਨਾ, ਇਹਦੇ ਆਪੋਜ਼ਿਟ ਸਾਈਡ ਵੀ ਪਈਆਂ ਵੀ, ਤੁਹਾਨੂੰ ਮੈਂ ਨਿਗਾਹ ਮਰਾਊਂਗਾ, ਦੇਖੀ ਚੱਲਿਓ ਤੁਸੀਂ। ਪਰ ਅਜਿਹੇ ਕੰਮ ਜਿਹੜੇ ਵੱਡੇ ਦਿਲ ਵਾਲੇ ਬੰਦੇ ਕਰਦੇ ਆ, ਕਿਉਂਕਿ ਸਾਰਾ ਕੁਛ ਇਹ ਸੋਚ ਹੁੰਦੀ ਹੈ ਬੰਦੇ ਦੀ। ਮੈਂ ਯਾਰ ਜੋ ਦੇਖਿਆ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਕਿਉਂ ਨਾ ਇਹ ਚੀਜ਼ ਇੱਕ ਵੱਖਰੀ ਚੀਜ਼ ਹੈ, ਇੱਕ ਵੱਖਰਾ ਸਤਿਕਾਰ ਆ ਜਿਹੜਾ ਇਹਨੂੰ ਪੇਸ਼ ਕੀਤਾ ਜਾਵੇ। ਨਹੀਂ ਤਾਂ ਇੱਥੇ ਲੋਕ ਵੱਡੇ ਵੱਡੇ ਘਰ ਪਾ ਕੇ ਨੰਬਰ ਪਲੇਟਾਂ ਲਾਉਣ ਲੱਗੇ ਮਿੰਟ ਮਾਰਦੇ ਆ। ਅਗਲਾ ਆਂਹਦਾ ਫਲਾਨਾ ਕੈਨੇਡਾ ਤੋਂ ਜੀ, ਫਲਾਨਾ ਆਸਟ੍ਰੇਲੀਆ ਤੋਂ ਜੀ, ਆਹ ਯੂ ਕੇ, ਜਰਮਨੀ, ਪਤਾ ਨਹੀਂ ਕਿੰਨੇ ਕਿੰਨੇ ਨਾਂ ਜੀ, ਆਹ ਲੰਬੜਦਾਰ ਸਾਹਿਬ, ਸਾਬਕਾ sarpanch, M L A, ex M L A. ਪਰ ਜਿਹੜੀ ਚੀਜ਼ ਮੈਨੂੰ ਅੱਜ ਵਧੀਆ ਲੱਗੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ, ਜਿਹੜੀ ਚੀਜ਼ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ, ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੇ ਵੇਖੀ ਹੋਣੀ ਹੈ। ਦੁਬਾਰਾ ਫੇਰ ਇੱਕ ਵਾਰੀ ਇੱਥੇ ਜਦੋਂ ਕੈਮਰਾ ਵੱਜਿਆ ਮੈਂ ਤੁਹਾਨੂੰ ਦਿਖਾਉਣਾ। ਅਗਲੇ ਨੇ ਮੋਟੇ-ਮੋਟੇ ਅੱਖਰਾਂ ਦੇ ਵਿੱਚ ਧਿਆਨ ਨਾਲ ਦੇਖ ਲਓ ਲਿਖਿਆ ਕਿ ਜੈ ਬੋਰੇ ਵਾਲੇ ਸੰਤਾਂ ਦੀ। ਅਤੇ ਇਸੇ ਤਰ੍ਹਾਂ ਹੀ ਸੰਤ ਜਿੰਨੇ ਬੋਰੇ ਵਾਲੇ ਕਰਨੀ ਦੇ ਮਾਲਕ ਸੀ, ਉਨੇ ਹੀ ਬਾਬੂ ਰਾਮ ਸੰਤ ਜੀ ਵੀ ਜਿਹੜੇ ਸੀਗੇ। ਅਤੇ ਇਹ ਹੁੰਦਾ ਕਹਿਣ ਤੋਂ ਭਾਵ ਕਿਸੇ ਮਹਾਂਪੁਰਸ਼ ਦਾ ਦਿੱਤੀ ਹੋਈ ਇਬਾਦਤ ਆ ਉਹਦੀ, ਜਿਹੜਾ ਉਹਨੇ ਤੁਹਾਡੇ 'ਤੇ ਅਹਿਸਾਨ ਕੀਤਾ, ਠੀਕ ਹੈ ਨਾ। ਕਹਿਣ ਤੋਂ ਭਾਵ ਇਹ ਇਹ ਦਿਲੋਂ ਸਤਿਕਾਰ ਹੁੰਦਾ ਵੀ ਸਾਰਾ ਕੁਛ ਤੇਰਾ ਹੀ ਆ। ਇੱਥੇ ਸਾਰੀਆਂ ਚੀਜ਼ਾਂ ਨਾਸਵਾਨ ਆ, ਜੋ ਅੱਖਾਂ ਨੂੰ ਦੀਂਹਦੀ ਆ, ਹਰ ਇੱਕ ਚੀਜ਼ ਨੇ ਮਿਟ ਜਾਣਾ, ਪਰ ਜਿਹੜਾ ਸਤਿਕਾਰ ਆ, ਜਿਹੜਾ ਪਿਆਰ ਆ ਇਸ ਘਰ ਵਾਲਿਆਂ ਨੇ ਮਹਾਂਪੁਰਸ਼ਾਂ ਨੂੰ ਦਿੱਤਾ, ਬੋਰੇ ਵਾਲੇ ਸੰਤਾਂ ਨੂੰ ਦਿੱਤਾ, ਇਹ ਇੱਕ ਵਿਲੱਖਣਤਾ ਹੀ ਆ ਦੁਨੀਆ ਦੇ ਵਿੱਚ, ਮੈਨੂੰ ਕਿਤੇ ਲੱਗੀ ਨਹੀਂ। ਇਸੇ ਕਰਕੇ ਮੈਂ ਵਾਰ-ਵਾਰ ਠੀਕ ਲੱਗਿਆ ਕਿ ਯਾਰ ਕੋਈ ਅਜਿਹੀ ਵੱਖਰੀ ਚੀਜ਼ ਦਿਖਾਈ ਜਾਵੇ ਜਿਹੜੀ ਦੁਨੀਆ ਤੋਂ ਵੱਖਰੀ ਹੋਵੇ, ਕਿਉਂਕਿ ਆਮ ਤੌਰ 'ਤੇ ਜਿਹੜੀਆਂ ਹੈਗੀਆਂ ਵੀਡੀਓਆਂ ਪ੍ਰਚਲਿਤ ਉਹ ਤਾਂ ਚੱਲਦੀਆਂ ਰਹਿੰਦੀਆਂ ਨੇ। ਦੇਖੋ ਫਿਰ ਧਿਆਨ ਨਾਲ ਦੇਖੋ ਤੁਸੀਂ ਕਿੱਡਾ ਮੋਟਾ ਮੋਟਾ ਚਮਕ ਦੇ ਅੱਖਰਾਂ ਦੇ ਵਿੱਚ ਜੈ ਬੋਰੇ ਵਾਲੇ ਸੰਤਾਂ ਦੀ ਅਤੇ ਜੈ ਬਾਬੂ ਰਾਮ ਮੁਨੀ ਜੀ ਮਹਾਰਾਜ ਸੰਤਾਂ ਦੀ ਲਿਖ ਕੇ ਲਾਇਆ ਵਾ। ਜੇ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗੀ, ਸਤਿਕਾਰ ਚੰਗਾ ਲੱਗਿਆ ਆਪਾਂ ਆਪਣੇ ਗੁਰੂ ਦਾ, ਤਾਂ ਇੱਕ ਵਾਰੀ ਜ਼ਰੂਰ ਥੋੜ੍ਹਾ ਜਿਹਾ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਓ ਕਿ ਪਤਾ ਲੱਗੇ ਯਾਰ ਵੀ ਇੱਕ ਵੱਖਰੀ ਚੀਜ਼ ਅੱਜ ਜਿਹੜੀ ਉਹ ਦੇਖਣ ਨੂੰ ਮਿਲੀ ਆ। ਕੋਠੀਆਂ ਤਾਂ ਇੱਥੇ ਹੋਰ ਵੀ ਬਹੁਤ ਹੈ ਆਸੇ ਪਾਸੇ, ਮੈਂ ਤੁਹਾਨੂੰ ਦਿਖਾ ਦਿੰਦਾ, ਇਹਦੇ ਨਾਲ ਵੀ ਆ, ਸੱਜੇ ਖੱਬੇ ਸਾਹਮਣੇ, ਪਰ ਇਹ ਚੀਜ਼ ਇੱਕ ਵੱਖਰੀ ਆ। ਆਓ ਜੇ ਸਤਿਕਾਰ ਕਰਨਾ ਆਪਾਂ ਜਿਹੜਾ ਜਿਹਨੇ ਦਿੱਤਾ ਮਾਲਕ ਨੇ, ਹੈ ਨਾ, ਜੋ ਮਾਲਕ ਦਾ ਹੀ ਹੈ ਸਾਰਾ ਕੁਛ। ਬੰਦਾ ਤਾਂ ਇੱਥੇ ਇੱਕ ਸਵਾਸਾਂ ਦੀ ਉਨੀ ਕੁ ਜਿੰਨੀ ਲਿਖੀ ਆ ਪੂੰਜੀ ਲੈ ਕੇ ਆਉਂਦਾ ਅਤੇ ਭੋਗ ਕੇ ਜਿਹੜਾ ਤੁਰ ਜਾਂਦਾ, ਐਵੇਂ ਮੈਂ ਐਵੇਂ ਕਰਦਾ ਰਹਿੰਦਾ, ਠੀਕ ਹੈ ਨਾ।